ਸਮੋਸੇ ਚਾਹੀਦੇ ਸੀ ਭਾਜੀ।
ਤੁਸੀਂ ਇੱਧਰੋਂ ਦੀ ਆ ਜਾਓ, ਮੁਲਾਕਾਤ ਤੇ ਆਏ ਤੁਸੀਂ।
ਤੁਸੀਂ ਵੀ ਤੇ ਖਿੜਕੀ ਦਵਾਈ ਲੈਣ ਵਾਲੀ ਰੱਖੀ ਆ, ਤੇ ਤੁਸੀਂ ਤੇ ਸਿਰ ਤੇ ਟੋਪੀ ਪਾਈ ਵੀ ਸਮੋਸੇ ਦਾ ਆਪਰੇਸ਼ਨ ਕਰ ਰਿਹਾ ਤੂੰ। ਤੇ ਬਾਹਰ ਆਇਓ, ਤੁਹਾਨੂੰ 14 ਸਾਲ ਕੈਦ ਹੋਈ, ਬਾਹਰ ਤੇ ਆਓ ਮੇਰੇ ਨਾਲ। ਆਰਡਰ ਵੱਡਾ ਭਾਜੀ।
ਤੁਸੀਂ ਇੱਧਰੋਂ ਦੀ ਆ ਜਾਓ, ਤੁਸੀਂ ਤੇ ਐਂ ਤਾਇਆ ਮਾਰ ਕੇ ਜੇਲ੍ਹ ਹੋਈ ਤੁਹਾਨੂੰ।
ਉਦੋਂ ਤੈਨੂੰ ਕਿਹਾ ਸੀ ਨਾ ਕਿ ਜਵੇਦ ਦੇ ਮੁੰਡਿਆਂ ਨਾਲ ਨਾ ਲੜੀਂ, ਹੁਣ ਰਹਿ ਅੰਦਰ।
ਓਏ ਹੈਲੋ, ਕਿਹੜੇ ਅੰਦਰ?
ਖਾ ਚੰਡਾਂ ਪੁਲਿਸ ਵਾਲਿਆਂ ਕੋਲ ਫਿਰ।
ਤੈਨੂੰ ਵੀ ਕਿਹਾ ਸੀ ਹਟ ਜਾ, ਨਾ ਕਰ।
ਮੈਂ ਤੇ ਐਂ ਜੀ ਮੈਂ ਤੇਰੀ ਮੁਲਾਕਾਤ ਤੇ ਆਇਆ ਵੀ ਤੈਨੂੰ ਸਮਝਾਉਣ ਆਇਆ।
ਇੱਧਰੋਂ ਮੈਨੂੰ ਲੱਗਣ ਡਿਆ ਮੈਂ ਤੇਰੀ ਮੁਲਾਕਾਤ ਤੇ ਆਇਆ।
ਐਵੇਂ ਤੁਸੀਂ ਜੇਲ੍ਹ ਚੋਂ, ਮੈਂ ਤੇ ਇੱਧਰ ਆਜ਼ਾਦ ਆਂ। ਨਹੀਂ ਤੇ ਉਹ ਕੀ ਪਿਆ ਭਾਜੀ?
ਹੈਲੋ।
ਹਾਂ।
ਉੱਥੇ ਹੀ ਗੱਲ ਕਰ ਖਲੋ ਕੇ।
ਮਿਹਰਬਾਨੀ। ਹਾਏ ਹਾਏ, ਪਾਕਿਸਤਾਨ ਯਾਦ ਆ ਗਿਆ ਜਲੇਬੀ ਖਾ ਕੇ।
ਰੋਣ ਨਾ ਲੱਗ ਜੀਂ ਹੁਣ ਪਿਛਲਿਆਂ ਨੂੰ ਯਾਦ ਕਰਕੇ।